ਭਗਵਤੀ ਦੁਰਗਾ ਜਾਗਰਣ ਸੋਸ਼ਲ ਵੈਲਫੇਅਰ ਸੋਸਾਇਟੀ ਪਿੰਡ ਸਰਗੁੰਦੀ ਵੱਲੋਂ ਸਾਉਣ ਦੇ ਮਹੀਨੇ ਦੀ ਸੰਗਰਾਂਦ ਤੇ ਖੀਰ ਦਾ ਲੰਗਰ ਲਗਾਇਆ ਗਿਆ। ਇਸ ਮੌਕੇ ਪ੍ਰਬੰਧਕਾਂ ਨੇ ਦੱਸਿਆ ਕਿ ਪਿੰਡ ਵਿੱਚ ਹੋਣ ਵਾਲੇ ਜਾਗਰਣ ਦੀਆਂ ਤਿਆਰੀਆਂ ਇਸ ਲੰਗਰ ਤੋਂ ਸ਼ੁਰੂ ਹੋ ਜਾਂਦੀਆਂ ਹਨ। ਇਸ ਜਾਗਰਣ ਵਿੱਚ ਪਿੰਡ ਨਿਵਾਸੀਆਂ ਦਾ, ਐਨ ਆਰ I ਵੀਰਾਂ ਦਾ ਤੇ ਇਲਾਕੇ ਦੇ ਮੋਹਤਬਰ ਸੱਜਣਾ ਦਾ ਵਿਸ਼ੇਸ਼ ਸਹਿਯੋਗ ਰਹਿੰਦਾ ਹੈ, ਜਿਸ ਵਿੱਚ ਲਿੱਟ ਪਰਿਵਾਰ, ਬਿੰਦਰ ਸਿੰਘ ਢਾਹ, ਮਹਿੰਦਰ ਸਿੰਘ ਢਾਹ, ਦੋਸਾਂਝ ਪਰਿਵਾਰ, ਅਵਤਾਰ ਸਿੰਘ ਦਬਲੇਹੜ ਯੂ ਐਸ ਏ ਤੇ ਗੁਰਮੁਖ ਸਿੰਘ ਧੋਥੜ ਮੁੱਖ ਹਨ। ਲੰਗਰ ਮੌਕੇ ਬਾਪੂ ਸੋਮਨਾਥ, ਗੁਰਦਿਆਲ ਬਿੱਲਾ, ਲਸ਼ਕਰ ਸਰਗੁੰਦੀ, ਅਜੇ ਮੰਗੀ, ਅਵਤਾਰ ਸੋਨੂ, ਬਲਵਿੰਦਰ ਸਿੱਧੂ, ਕੁਲਦੀਪ ਦੀਪਾ, ਅਮਰਜੀਤ ਬਲਜੀਤ, ਮਹੰਤ ਵਿਜੇ ਕੁਮਾਰ, ਮਨੋਹਰ ਲਾਲ, ਸੁਰਜੀਤ ਬਿੱਟੂ, ਡਾਕਟਰ ਸੋਨੂ, ਕਰਨ, ਮਣੀ, ਦਕਸ਼ਵਰਧਨ, ਜਗਵਿੰਦਰ ਬਿੱਟੂ, ਜਗਦੀਪ ਸਿੰਘ ਅਤੇ ਹੋਰ ਵੀ ਸੰਗਤ ਮੌਜੂਦ ਰਹੀ।
ਚਿੰਤਪੁਰਨੀ ਮਾਤਾ ਜੀ ਦਾ ਬੋਲ ਸਾਚੇ ਦਰਬਾਰ ਕੀ ਜੈ। ਭਗਵਤੀ ਦੁਰਗਾ ਜਾਗਰਣ ਸੋਸ਼ਲ ਵੈਲਫੇਅਰ ਸੋਸਾਇਟੀ ਸਰਗੁੰਦੀ ਹਰ ਸਾਲ ਦੀ ਤਰ੍ਹਾਂ ਸਾਉਣ ਦੇ ਮਹੀਨੇ ਦੀ ਸੰਗਰਾਂਦ ਨੂੰ ਖੀਰ ਦਾ ਲੰਗਰ ਲਗਾਇਆ ਜਾਂਦਾ ਹੈ। ਸਾਡੇ ਸ- ਨਗਰ ਨਿਵਾਸੀਆਂ, ਐਨ ਆਰ I ਵੀਰ ਅਤੇ ਜਿੰਨੇ ਵੀ ਸਾਨੂੰ ਸਹਿਯੋਗ ਕਰਦੇ ਆ, ਉਹਨਾਂ ਦੇ ਸਹਿਯੋਗ ਨਾਲ ਹਰ ਸਾਲ ਦੀ ਤਰ੍ਹਾਂ ਖੀਰ ਦਾ ਲੰਗਰ ਲਗਾਇਆ ਜਾਂਦਾ ਹੈ। ਇਸ ਦਿਨ ਜਾਗਰਣ ਦੀ ਆਰੰਭਤਾ ਹੁੰਦੀ ਹੈ ਔਰ ਜਿੱਦਾਂ ਅ, ਲੰਗਰ ਦੇ ਵਿੱਚ ਸਹਿਯੋਗ ਕੀਤਾ ਆ, ਉਹਨਾਂ ਐਨ ਆਰ I ਵੀਰਾਂ ਨੂੰ ਤੇ ਨਗਰ ਨਿਵਾਸੀਆਂ ਨੂੰ ਬੇਨਤੀ ਹੈ ਕਿ ਇਸ ਤਰ੍ਹਾਂ ਹੀ ਜਾਗਰਣ ਵਿੱਚ ਸਾਡਾ ਸਹਿਯੋਗ ਦਿਓ। ਅ, ਥੋੜੇ ਦਿਨਾਂ ਤੋਂ ਜਾਗਰਣ ਦੀ ਤਰੀਕ ਵੀ ਤੈਅ ਕਰ ਦੇਣੀ ਆ ਤੇ ਫਿਰ ਸ- ਸਾਰੀਆਂ ਸੰਗਤਾਂ ਦੇ ਰੂਬਰੂ ਕਰਾਂਗੇ। ਜੈਕਾਰਾ ਸ਼ੇਰਾਂ ਵਾਲੀ ਦਾ, ਬੋਲ ਸਾਚੇ ਦਰਬਾਰ ਕੀ ਜੈ।
ਭਗਵਤੀ ਦੁਰਗਾ ਜਾਗਰਣ ਕਮੇਟੀ ਵੱਲੋਂ ਅੱਜ ਦਾ ਖੀਰ ਦਾ ਲੰਗਰ ਲਗਾਇਆ ਗਿਆ ਪਿੰਡ ਸਰਗੁੰਦੀ ਵਿੱਚ। ਸਮੂਹ ਨਗਰ ਨਿਵਾਸੀ ਔਰ ਐਨ ਆਰ I ਵੀਰਾਂ ਦੇ ਸਹਿਯੋਗ ਦੇ ਨਾਲ ਅੱਜ ਦਾ ਇਹ ਲੰਗਰ ਸ਼ੁਰੂ ਕੀਤਾ ਗਿਆ ਔਰ ਅੱਜ ਹੀ ਇਸ ਜਾਗਰਣ ਦੀ ਸ਼ੁਰੂਆਤ ਹੋਏਗੀ, ਜੋ ਇਹ ਜਾਗਰਣ ਹਰ ਸਾਲ ਕਰਾਉਂਦੇ ਨੇ। ਔਰ ਮੇਰੇ ਵੱਲੋਂ ਸਾਰੀਆਂ ਸੰਗਤਾਂ ਨੂੰ, ਸਮੂਹ ਨਗਰ ਨਿਵਾਸੀਆਂ ਨੂੰ ਬਹੁਤ ਬਹੁਤ ਵਧਾਈਆਂ ਅੱਜ ਦੇ ਲੰਗਰ।